ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਕਸਬਾ ਰਾਜਾਸਾਂਸੀ ਏਅਰਪੋਰਟ ਰੋਡ ਤੇ। ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਕਿ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਅਤੇ ਬੀਕੇਯੂ ਸਿੱਧੂਪੁਰ ਵੱਲੋਂ ਅੱਜ ਪੰਜਾਬ ਬੰਦ ਦਾ ਧਰਨਾ ਦਿੱਤਾ ਗਿਆ ਸੀ। ਅਸੀਂ ਵੇਖ ਰਹੇ ਹਾਂ ਕਿ ਕਸਬਾ ਰਾਜਾਸਾਂਸੀ ਏਅਰਪੋਰਟ ਰੋਡ, ਅੱਡਾ ਕੁੱਕੜਾਂ ਵਾਲਾ, ਭੱਲਾ ਪਿੰਡ, ਦਾਲਮ ਅਤੇ ਹੋਰ ਆਸ-ਪਾਸ ਦੇ ਦਿਹਾਤੀ ਅਤੇ ਸ਼ਹਿਰੀ ਕੇਂਦਰ ਸਾਰੇ ਬੰਦ ਹਨ ਕਿ ਇੱਕ ਮੈਡੀਕਲ ਸਹੂਲਤਾਂ ਤੋਂ ਇਲਾਵਾ ਬਾਕੀ ਲੋਕਾਂ ਵੱਲੋਂ ਪੂਰਨ ਤੌਰ ਤੇ ਕਿਸਾਨ ਜਥੇਬੰਦੀ ਨੂੰ ਭਰਵਾਂ ਹੁੰਗਾਰਾ ਦਿੱਤਾ ਗਿਆ ਹੈ ਅਤੇ ਕੁਝ ਇੱਕਾ ਦੁੱਕਾ ਲੋਕਾਂ ਵੱਲੋਂ ਆਪਣੀਆਂ ਅ, ਦੁਕਾਨਾਂ ਦੇ ਸ਼ਟਰ ਬੰਦ ਕਰਕੇ ਸਵੇਰੇ ਬਾਹਰ ਖੜੇ ਦਿਖਾਈ ਦਿੱਤੇ ਸਨ, ਜਿਨ੍ਹਾਂ ਨੂੰ ਕਿ ਕਿਸਾਨ ਯੂਨੀਅਨ ਦੇ ਨੌਜਵਾਨਾਂ ਵੱਲੋਂ ਆ ਕੇ ਬੰਦ ਕਰਵਾਇਆ ਗਿਆ। ਪਿਆਰ ਸਹਿਤ ਉਹਨਾਂ ਨੂੰ ਪਿਆਰ ਨਾਲ ਸਮਝਾਇਆ ਗਿਆ ਕਿ ਕਿਸਾਨਾਂ ਦੀਆਂ ਕੀ ਮੁਸ਼ਕਲਾਂ ਨੇ, ਕੀ ਉਹਨਾਂ ਦੀਆਂ ਸਮੱਸਿਆਵਾਂ ਨੇ ਅਤੇ ਸਰਕਾਰ ਉਹਨਾਂ ਦੀਆਂ ਇਹਨਾਂ ਸਮੱਸਿਆਵਾਂ ਨੂੰ ਮੰਨਣ ਲਈ ਬਜੇ ਦੇ। ਅਤੇ ਅੱਜ ਕਰੀਬ ਤੇਤੀ ਚੌਂਤੀ ਦਿਨ ਹੋ ਗਏ ਨੇ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਨੇ। ਪੰਜਾਬ ਸਰਕਾਰ ਦੇ ਵੱਖ-ਵੱਖ ਵਫਦ ਵੀ ਜਾ ਕੇ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਹੋਰ ਰਾਜਨੀਤਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਜਾ ਕੇ ਉਹਨਾਂ ਨਾਲ ਸੰਪਰਕ ਕਰ ਰਹੇ ਨੇ, ਪਰ ਕੇਂਦਰ ਸਰਕਾਰ ਵੱਲੋਂ ਜਿਨ੍ਹਾਂ ਦੇ ਅਧਿਕਾਰ ਖੇਤਰ ਇਹ ਐਮਐਸਪੀ ਅਤੇ ਹੋਰ ਕਾਨੂੰਨ ਜੋ ਕਿਸਾਨਾਂ ਦੇ ਹਿੱਤ 'ਚ ਨੇ ਆਉਂਦੇ ਨੇ, ਉਹਨਾਂ ਵੱਲੋਂ ਜਿੱਦ ਫੜੀ ਹੋਈ ਹੈ ਕਿ ਉਹ ਇਹਨਾਂ ਕਿਸਾਨਾਂ ਦੀਆਂ ਮੰਗਾਂ ਵੱਲ ਧਿਆਨ ਦੇਣ ਵੱਲ ਇੱਕ ਕਦਮ ਵੀ ਅੱਗੇ ਨਹੀਂ ਵਧੇ, ਜਿਸ ਕਾਰਨ ਕਿਸਾਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਅਸੀਂ ਵੇਖ ਰਹੇ ਹਾਂ ਕਿ ਸਾਡੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਤੁਸੀਂ ਵੀਰ ਜੀ ਆਪਣੀ ਜਥੇਬੰਦੀ ਦਾ ਨਾਮ ਲੈ ਕੇ ਤੇ ਆਪਣਾ ਨਾਮ ਦੱਸ ਕੇ ਫਿਰ ਗੱਲ ਸ਼ੁਰੂ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੁਗਰਾਜ ਸਿੰਘ, ਪਿੰਡ ਬੱਗਾ ਕਲਾਂ ਜੀ ਪ੍ਰਧਾਨ ਵੀ ਸਾਡੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਦੇ ਨਾਲ। ਤੇ ਬੇਨਤੀ ਆ ਜੀ, ਸਾਰੇ ਜਿੰਨੇ ਦੁਕਾਨਦਾਰ ਵੀਰ ਆਪਣੇ ਹੋਰ ਵੀ ਜਿੰਨੇ ਵਰਗ ਦੇ ਹੈਗੇ ਜਿਨ੍ਹਾਂ ਦੀਆਂ ਦੁਕਾਨਾਂ ਖੁੱਲੀਆਂ ਨੇ, ਉਹਨਾਂ ਨੂੰ ਹੱਥ ਜੋੜ ਕੇ ਇਹ ਅਪੀਲ ਕਰਨ ਦੇ ਆ ਵੀ ਅੱਜ ਦਾ ਦਿਨ ਪੰਜਾਬ ਬੰਦ ਜੋ ਵੀ ਸਾਡਾ ਮਿਲਿਆ ਵਾ ਮਗਰੋਂ ਹੋਇਆ ਵਾ ਵੀ ਬੰਦ ਕਰੋ। ਤੇ ਅਜੇ ਵੀ ਵੀਰ ਕਈ ਜਿਹੜੇ ਨੇ ਦੁਕਾਨਾਂ ਖੋਲ ਕੇ ਬੈਠੇ ਨੇ, ਤੇ ਜੇ ਅੱਜ ਵੀ ਅਸੀਂ ਇੱਕ ਦੂਜੇ ਦਾ, ਜੱਟ ਦਾ ਕਿ ਕਿਸਾਨ ਦਾ ਦਰਦ ਨਾ ਸਮਝ ਸਕੇ ਤੇ ਫਿਰ ਸਾਡਾ ਕੌਣ ਸਮਝੂਗਾ? ਕੋਈ ਅਡਾਨੀ, ਅੰਬਾਨੀ, ਉਤਲੇ ਮੋਰ ਜਿਹੜੀ ਸੈਂਟਰ ਦੀ ਸਰਕਾਰ, ਉਹਨੇ ਕੀ ਸਮਝਣਾ ਜੀ?
ਜਿਸ ਤਰ੍ਹਾਂ ਡੱਲੇਵਾਲ ਸਾਹਿਬ ਅੱਜ ਕਰੀਬ ਤੇਤੀ ਚੌਂਤੀ ਦਿਨ ਹੋ ਗਏ ਨੇ ਮਰਨ ਵਰਤ ਤੇ ਪੈ ਗਏ, ਪੈਂਤੀਵਾਂ ਦਿਨ ਹੋ ਗਿਆ ਜੀ।
ਅੱਜ ਪੈਂਤੀਵਾਂ ਦਿਨ ਆ ਜੀ।
ਹਾਂਜੀ, ਤੇ ਅਸੀਂ ਕਈ ਦੁਕਾਨਦਾਰ ਵੇਖੇ ਨੇ ਜਿਹੜੇ ਦੁਕਾਨਾਂ ਬੰਦ ਕਰਕੇ ਬਾਹਰ ਖੜੇ ਦਿਖਾਈ ਦਿੱਤੇ ਨੇ, ਤੇ ਜਦੋਂ ਕੋਈ ਗਾਹਕ ਆਉਂਦਾ ਦੁਕਾਨ ਖੋਹ ਲੈਂਦੇ ਨੇ।
ਜੀ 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 ਹਾਂਜੀ
ਕੀ ਤੁਸੀਂ ਸਮਝਦੇ ਜੇ ਕਿ ਸਮਰਥਨ ਦੇ ਰਹੇ ਨੇ ਪਰ ਇਹਨਾਂ ਨੂੰ ਪੂਰਾ ਦਿਲੋਂ ਇੱਕ ਕਿਸਾਨੀ ਨਾਲ ਲਗਾਓ ਨਹੀਂਗਾ, ਜਾਂ ਕਿ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਆਪਣੀਆਂ ਮੁਸ਼ਕਲਾਂ ਨਹੀਂ ਸਮਝਦੇ? ਕਿਉਂਕਿ ਜੇ ਇੱਕ ਕਿਸਾਨ ਕਿਸਾਨ ਦੀ ਆਰਥਿਕਤਾ ਖਰਾਬ ਹੁੰਦੀ ਆ, ਕਿਸਾਨ ਨੂੰ ਐਮ ਐਸ ਪੀ ਜਾਂ ਪੂਰੇ ਰੇਟ ਨਹੀਂ ਮਿਲਦੇ, ਤਾਂ ਜਿੰਨਾ ਛੋਟਾ ਦੁਕਾਨਦਾਰ ਆ, ਛੋਟਾ ਕਾਰੋਬਾਰੀ ਆ, ਆਮ ਤਬਕਾ ਵਾ, ਉਹਨੂੰ ਵੀ ਮੁਸ਼ਕਲਾਂ ਆਉਂਦੀਆਂ ਨੇ।
ਜੀ, ਬਿਲਕੁਲ ਜੀ। ਇਹ ਸਭ ਤੋਂ ਪਹਿਲਾਂ ਮੁਸ਼ਕਲ ਜਿਹੜੀ ਆ ਨਾ, ਇਹ ਕਿਸਾਨ ਨੂੰ, ਬਾਅਦ ਦੇ ਵਿੱਚ ਪਹਿਲਾਂ ਛੋਟੇ ਵਰਗ ਜਿੰਨੇ ਦੁਕਾਨਦਾਰ ਨੇ ਇਹਨਾਂ ਨੂੰ ਸਭ ਤੋਂ ਪਹਿਲਾਂ ਮੁਸ਼ਕਲ ਆਉਣੀ ਆ। ਇਹ ਸਾਡੇ ਨਾਲ ਕਿਸਾਨਾਂ ਦੇ ਨਾਲ ਸਮਰਥ ਜਿੰਨੇ ਵੀ ਆ, ਇਹ ਸਾਥ ਦੇਣ ਵੱਧ ਤੋਂ ਵੱਧ, ਇਹ ਸਾਡੇ ਨਾਲ ਹੋਣਗੇ, ਸਾਨੂੰ ਹੌਸਲਾ ਅਫਜ਼ਾਈ ਹੋਊਗੀ ਜੀ ਤੇ ਇਹਨਾਂ ਦਾ ਵੀ ਕਾਰੋਬਾਰ ਚੱਲੂਗਾ, ਕਿਸਾਨੀ ਜਿਹੜੀ ਆ ਉਹ ਵੀ ਨਾ ਡੁੱਬੂਗੀ
ਜਿਸ ਤਰ੍ਹਾਂ ਇੱਕ ਵੇਖਣ ਜਾ ਰਿਹਾ ਹੋਟਲ ਖੁੱਲੇ ਨੇ, ਇਹ ਇਹਨਾਂ ਨੂੰ ਕੀ ਤੁਹਾਨੂੰ ਕੋਈ ਹਦਾਇਤ ਹੈਗੀ ਆ ਵੀ ਇਹਨਾਂ ਨੂੰ ਕੋਈ ਛੋਟ ਦਿੱਤੀ ਆ ਜਾਂ ਕੋਈ ਇਹਦੇ ਸੰਬੰਧੀ ਕੋਈ ਜਾਣਕਾਰੀ ਹੈਗੀ ਤੁਹਾਨੂੰ?
ਜੀ। ਨਹੀਂ, ਇਹ ਸਿਰਫ ਸਾਨੂੰ ਹੋਟਲ ਦਾ ਨਹੀਂ ਜੇ ਪਤਾ, ਬਾਕੀ ਸਾਨੂੰ ਇਹ ਕਿਹਾ ਗਿਆ ਵੀ ਕੋਈ ਹਸਪੀਟਲ, ਕੋਈ ਮੈਡੀਕਲ ਸਟੋਰ, ਫਾਰਮੇਸੀ ਇਹ ਨਹੀਂ ਬੰਦ ਕਰਵਾਉਣੇ ਜੀ। ਬਾਕੀ ਅਸੀਂ ਇਹਨਾਂ ਦਾ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਦੇ ਅੰਦਰ ਕੋਈ ਐਨ ਆਰ ਆਈ ਵੀਰ ਵੀ ਆਇਆ ਹੋਊਗਾ, ਕੋਈ ਪਰੇਸ਼ਾਨ ਹੋਣਗੇ, ਆਪਾਂ ਇਸ ਚੀਜ਼ ਦੇ ਨਹੀਂ ਕਹਿ ਸਕਦੇ ਜੀ।
ਅੱਛਾ, ਚਲੋ ਠੀਕ ਹੈ। ਤੁਸੀਂ ਮਤਲਬ ਕਿਹਾ ਵੀ ਅਸੀਂ ਇਹ ਤਾਂ ਕਰਕੇ ਇਹਨਾਂ ਨੂੰ ਥੋੜੀ ਜਿਹੀ ਛੋਟ ਦੇ ਰਹੇ ਹਾਂ ਵੀ ਇਹਦੇ ਸੰਬੰਧੀ ਕੋਈ ਐਨ ਆਰ ਆਈ ਵੀਰ ਜਾਂ ਹੋਰ ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ।
ਛੋਟਾ ਜੀ ਜੀ, ਬਿਲਕੁਲ ਜੀ ਬਿਲਕੁਲ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਜੇ ਇਹ ਕਸਬਾ ਰਾਜਾਸਾਂਸੀ ਦੇ ਦੁਕਾਨਦਾਰਾਂ ਨੂੰ, ਸਭ ਲੋਕਾਂ ਨੂੰ, ਵੀ ਇਹ ਤੁਹਾਡੇ ਇਸ ਜੋ ਤੁਹਾਡਾ ਸੰਘਰਸ਼ ਚੱਲ ਰਿਹਾ ਵਾ ਇਹਦਾ ਸਮਰਥਨ ਕਿਸ ਤਰ੍ਹਾਂ ਸਹਿਯੋਗ ਦੇਣ?
ਸਾਡਾ ਹੱਥ ਜੋੜ ਕੇ ਪੂਰੇ ਰਾਜਾਸਾਂਸੀ ਹਲਕੇ ਨੂੰ ਬੇਨਤੀ ਕਰਦੇ ਆ ਜੀ, ਹੱਥ ਜੋੜ ਕੇ, ਵੀ ਸਾਡਾ ਕਿਸਾਨਾਂ ਦਾ ਅੱਜ ਦਾ ਦਿਨ ਤੇ ਕਮ ਸੇ ਕਮ ਤੁਸੀਂ ਸਾਥ ਦਿਓ, ਦੁਕਾਨਾਂ ਬੰਦ ਰੱਖੋ, ਕੋਈ ਇਹ ਪੂਰਾ ਸੈਂਟਰ ਤੱਕ ਪਤਾ ਚੱਲੇ ਵੀ ਪੰਜਾਬ ਜੋ ਹੈ ਉਹ ਸਾਰਾ ਕਿਸਾਨਾਂ ਦੇ ਨਾਲ ਖੜਾ ਹੈ।